ਜੇ ਉੱਥੋਂ ਦੀਆਂ ਹਕੂਮਤਾਂ ਕਾਲੇ ਕਾਨੂੰਨ ਲੈ ਕੇ ਆਉਂਦੀਆਂ, ਵਿਰੋਧ ਕੌਣ ਕਰਦੇ ਆ? ਅਕਾਲੀ। ਅਸਤੀਫੇ ਕੌਣ ਦਿੰਦੇ ਆ? ਅਕਾਲੀ। ਜੇ Punjab ਦੀ ਡਿਵੈਲਪਮੈਂਟ, ਵਿਕਾਸ, ਤਰੱਕੀ ਹੁੰਦੀ ਹੈ, ਉਹ ਕੌਣ ਕਰਦਾ? ਅਕਾਲੀ। ਇਸ ਕਰਕੇ Punjab ਨੂੰ ਦੱਬ ਕੇ ਰੱਖਣਾ ਚਾਹੁੰਦਾ ਹਕੂਮਤਾਂ।
ਜੇ ਅਕਾਲੀਆਂ ਨੇ ਬਹੁਤ ਕੁਝ ਕੀਤਾ ਤੇ 2022 ਦੇ ਵਿੱਚ 3 ਕਰੋੜ Punjab ਦੀ ਜਨਤਾ ਨੂੰ ਕਿਉਂ ਨਹੀਂ ਦਿਖਿਆ?
ਸੁਖਬੀਰ ਸਿੰਘ ਬਾਦਲ ਆ ਗਿਆ, ਇਹਨੂੰ MBA ਕਰਕੇ ਆਇਆ ਸੀ, ਬਿਜ਼ਨਸ ਦੀ ਪੜ੍ਹਾਈ ਕਰਕੇ ਆਇਆ ਸੀ, ਉਹ MP ਸੀਗਾ 96 ਦੇ ਵਿੱਚ, ਤੇ ਉਹਨੇ ਮੋਢੇ ਨਾਲ ਮੋਢਾ ਲਾ ਕੇ ਜੋ ਅਕਾਲੀ ਲੀਡਰਸ਼ਿਪ ਨਾਲ ਤੁਰਿਆ ਤਾਂ ਉਹਨੇ 5 ਸਾਲ ਸਰਕਾਰ ਚਲਾ ਕੇ ਦਿਖਾਤੀ।
ਐਡੀਆਂ ਸੜਕਾਂ ਦੀ, ਯੂਨੀਵਰਸਿਟੀ ਦੀ, ਵੱਡੇ ਪੱਧਰ ਦੀ ਲਾਈਟਿੰਗ ਦੀ ਗੱਲ ਕਰ ਰਹੇ ਹਾਂ। ਜਦੋਂ 2022 ਦੀਆਂ ਇਲੈਕਸ਼ਨਾਂ ਹੋਈਆਂ ਨਾ ਝੱਬਰ ਸਾਹਿਬ, ਮੈਂ Punjab ਗਿਆ ਉਦੋਂ, ਮਾਈਕ ਲੈ ਕੇ ਤੇ ਕੈਮਰਾ ਲੈ ਕੇ ਅਸੀਂ ਪਿੰਡ ਪਿੰਡ ਗਏ ਆ ਜੀ। ਅਸੀਂ ਜਾ ਕੇ ਮੂੰਹ ਸੁੰਘਿਆ ਲੋਕਾਂ ਦਾ। ਇੱਕ ਹੁੰਦਾ ਇੱਥੇ ਕੁਰਸੀ ਤੇ ਬਹਿ ਕੇ ਗੱਲ ਕਰਨੀ, ਅਖਬਾਰ ਤੋਂ ਪੜ੍ਹ ਕੇ, ਇੱਧਰ ਉੱਧਰ ਸੁਣ ਕੇ ਕਰਨੀ। ਅਸੀਂ ਗਰਾਊਂਡ ਲੈਵਲ ਤੇ ਲੋਕਾਂ ਦੀ ਗੱਲਬਾਤ ਸੁਣੀ ਔਰ ਕਿਸੇ ਨੇ ਉਹਨਾਂ ਦੇ 10 ਸਾਲ ਦਾ ਰਿਪੋਰਟ ਕਾਰਡ ਨਹੀਂ ਸਾਨੂੰ ਸੁਣਾਇਆ। ਹਰ ਕੋਈ ਕਹਿੰਦਾ ਸੀ ਵੀ ਸਾਡੇ ਤਾਂ ਪੁੱਤ ਨਸ਼ਿਆਂ 'ਚ ਗਲਤਾਨ ਹੋ ਗਏ, ਅਸੀਂ ਤਾਂ ਨਹੀਂ ਵੋਟਾਂ ਪਾਉਂਦੇ ਇਹਨਾਂ ਨੂੰ।
ਪ੍ਰੋਪੋਗੰਡਾ ਸੀ, ਇਹ ਇੱਕ ਜਾਲ ਸੀ, ਇਹ ਆਪਣੇ ਕਈ ਵਾਰੀ
ਅੱਛਾ, ਜਿਹੜੀਆਂ ਮਾਤਾਵਾਂ ਘਰ ਦਾ ਹੀ ਕੰਮ ਕਰਦੀਆਂ, ਸਵੇਰੇ ਉੱਠ ਕੇ ਝਾੜੂ ਚੌਂਕਾ ਕਰਦੀਆਂ ਨੇ, ਰਾਤ ਨੂੰ ਆਪਣਾ ਸਾਰਾ ਕੰਮ ਕਰ ਕਰਕੇ ਸੌਂ ਜਾਂਦੀਆਂ, ਕੋਈ ਸਿਆਸਤ ਨਾਲ ਉਹਨਾਂ ਦਾ ਵਾਹ ਵਾਸਤਾ ਨਹੀਂ। ਮੈਨੂੰ ਤਾਂ ਉਹ ਵੀ ਕਹਿੰਦੀਆਂ ਸੀ ਵੀ ਅਸੀਂ ਨਹੀਂ ਅਕਾਲੀ ਆਉਣ ਦੇਣੇ। ਉੱਥੇ ਪ੍ਰੋਪਾਗੈਂਡਾ ਕਿੱਦਾਂ ਪਹੁੰਚ ਗਿਆ?
ਅਕਾਲੀ ਦਲ ਦੀ ਚਿੱਟੀ ਚਾਦਰ ਹੈ ਜੋ ਉਹਨੂੰ ਦਾਗਦਾਰ ਕਰਦੀ ਸਾਜ਼ਿਸ਼ਾਂ ਰਚੀਆਂ ਗਈਆਂ, ਪਰ ਗੁਰੂ ਮਹਾਰਾਜ ਦੀ ਕਿਰਪਾ 10 ਸਾਲ ਹੋ ਗਏ ਸਰਕਾਰ ਆਈਆਂ ਨੂੰ, ਕੋਈ ਅਕਾਲੀ ਨਸ਼ੇ 'ਚ ਫੜਿਆ, ਕੋਈ ਅਕਾਲੀ ਕਰਪਸ਼ਨ ਦੇ ਵਿੱਚ ਫੜਿਆ, ਕੋਈ ਅਕਾਲੀ ਬੇਅਦਬੀ 'ਚ ਫੜਿਆ, ਕੋਈ ਅਕਾਲੀ ਚੋਰੀ 'ਚ ਫੜਿਆ? ਜਦੋਂ ਸਿੱਖ ਇੱਕ ਗੁਰਸਿੱਖਾਂ ਪ੍ਰਤੀ
ਯੈਸ, ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ, ਤੁਸੀਂ ਕਿਹਾ ਕੋਈ ਸਿੱਖ ਬੇਅਦਬੀ ਕਰ ਸਕਦਾ। 2 ਦਸੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਮੰਨਿਆ ਵੀ ਇਹ ਸਾਡੀ ਗਲਤੀ ਸੀ।
ਆਪਦੇ ਸਿੱਖ ਦੀ ਲਾਜ ਪੱਤ ਰੱਖੀ। ਜੇ ਇੱਕ ਕਦਮ ਆਪਾਂ ਗੁਰੂ ਵੱਲ ਚੱਲ ਕੇ ਜਾਂਦੇ ਆ, ਕਰੋੜਾਂ ਕਦਮ ਗੁਰੂ ਚੱਲ ਕੇ ਆਉਂਦਾ ਸਿੱਖ ਵੱਲ, ਤੇ ਆਪ ਗੋਲੀ ਦਰਸ਼ਨੀ ਡਿਉਢੀ ਚ ਖਾ ਲਈ ਗੁਰੂ ਨੇ, ਆਪਦੇ ਸਿੱਖ ਨੂੰ ਬਚਾਇਆ। ਤੁਸੀਂ ਵੇਖਿਆ ਹੀ ਹੈਗਾ ਇੱਕ ਕਰਮ ਤੇ, ਪਰ ਫਿਰ ਉਹ ਗੁਰੂ ਦਾ ਸਿੱਖ ਡੋਲਿਆ ਨਹੀਂ। ਤੁਸੀਂ ਅਫਸੋਸ ਦੇ ਭੋਗ ਤੇ ਚਲੇ ਜਾਓ, ਉੱਥੇ ਕੌਣ ਨਜ਼ਰੋਂ ਅਕਾਲੀ ਵਰਕਰ, ਕਿਸੇ ਖੁਸ਼ੀ 'ਚ ਗਮੀ 'ਚ ਕਿਤੇ ਚਲੀ ਜਾਓ।
ਲੋਕ ਕਹਿੰਦੇ ਵੋਟਾਂ ਨਹੀਂ ਪਈਆਂ ਤਾਂ ਭੋਗਾਂ ਤੇ।
ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਥੋਂ ਬੁਲਵਾਓ, ਮੈਂ ਨਹੀਂ ਬੋਲੂ ਕਿਸੇ ਪ੍ਰਤੀ ਕਿ ਸੋਸ਼ਲ ਮੀਡੀਆ ਨੈਗੇਟਿਵਿਟੀ ਦੀ ਪੈਦਾਇਸ਼ ਹੈ।
ਸਾਡਾ ਚੈਨਲ ਕੀ ਵੀ ਕਿੱਦਾਂ ਦੀਆਂ ਵੀਡੀਓਜ਼ ਪਾ ਰਿਹਾ ਜਾਂ ਮੈਂ ਕਿੱਦਾਂ ਦੀਆਂ ਵੀਡੀਓਜ਼ ਕਰ ਰਹੀ ਹਾਂ, ਜ਼ਰੂਰ ਦੇਖਿਓ। ਅਸੀਂ ਕਦੇ ਵੀ ਕੰਟਰੋਵਰਸੀ ਵੱਲ ਨਹੀਂ ਗਏ।
ਵਧੀਆ ਗੱਲ।
ਅਸੀਂ ਹਮੇਸ਼ਾ ਜਿਹੜੇ ਸਾਡੇ ਮਨਾਂ ਦੇ ਸਵਾਲ ਹੁੰਦੇ ਆ ਜਾਂ ਜਿਹੜੇ ਸਾਡੇ ਆਲੇ ਦੁਆਲੇ ਲੋਕ ਨੇ, ਜਿਹੜੇ ਸਵਾਲ ਸਾਨੂੰ ਉਹ ਪੁੱਛਦੇ ਨੇ, ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਉਹ ਜਵਾਬ ਜਿਹੜੇ ਆ ਉਹ ਸਾਨੂੰ ਮਿਲਣ। ਤੁਸੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੇ ਨਿਮਾਣਾ ਸਿੱਖ ਬਣ ਕੇ ਸਾਰਾ ਕੁਝ ਝੋਲੀ ਅੱਡ ਕੇ ਪਵਾ ਲਿਆ ਵੀ ਯੈਸ, ਜੇ ਸਾਡੇ ਨਾਲ ਜੁੜੇ ਹੋਏ ਕਿਸੇ ਵੀ ਬੰਦੇ ਕੋਲੋਂ ਗਲਤੀ ਹੋਈ ਤੇ ਅਸੀਂ ਮੰਨਦੇ ਹਾਂ। ਪਰ ਉਸ ਤੋਂ ਅੱਗੇ ਸਵਾਲ ਇਹ ਖੜਾ ਹੋਇਆ ਕਿ ਉੱਥੇ ਤਾਂ ਮੰਨ ਆਏ ਨੇ, ਪਰ ਬਾਅਦ ਚੋਂ ਬਦਲਾ ਲੈਣ ਲਈ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਬਲੀ ਦਿੱਤੀ ਗਈ।
ਹੈੱਡ ਗ੍ਰੰਥੀ ਦੀਆਂ ਸੇਵਾਵਾਂ ਅੱਜ ਵੀ ਹਰਿਮੰਦਰ ਸਾਹਿਬ ਵਿਖੇ ਨਿਭਾ ਰਹੇ ਨੇ,
ਪਰ ਉਸ ਤੋਂ ਪਹਿਲਾਂ ਉਹ ਹਾਈ ਕੋਰਟ ਜਾ ਚੁੱਕੇ ਨੇ ਵੀ ਮੇਰੇ ਕੋਲ ਇਹ ਵੀ ਖੋ ਸਕਦੇ ਨੇ।
ਇਹ ਹਾਈ ਕੋਰਟ ਜੇ ਗਏ, ਇਹ ਗੱਲਾਂ ਕਰਕੇ ਅਸੀਂ ਕਿਹਾ ਸੀ ਵੀ ਇਹ ਦੋਹਰਾ ਮਾਪਦੰਡ ਨਹੀਂ ਚੱਲਦਾ ਸ੍ਰੀ ਅਕਾਲ ਤਖਤ ਸਾਹਿਬ ਤੇ, ਇੱਕ ਅੱਖ ਨਾਲ ਹੀ ਵੇਖਿਆ ਜਾਊਗਾ ਇੱਕ ਪਾਸੇ।
ਫਿਰ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਨਿਯੁਕਤੀ ਹੁੰਦੀ ਹੈ, ਉਹਨਾਂ ਨੂੰ ਅਹੁਦਾ ਦਿੱਤਾ ਜਾਂਦਾ, ਉਦੋਂ ਇੱਕ ਹੋਰ ਮਾਪਦੰਡ ਕਿਉਂ ਚੱਲ ਗਿਆ? ਬੀਬੀ ਜਗੀਰ ਕੌਰ ਕਹਿੰਦੀ ਇਦਾਂ ਤਾਂ ਇਤਿਹਾਸ 'ਚ ਹੀ ਨਹੀਂ ਕਦੀ ਹੋਇਆ।
ਬੀਬੀ ਜਗੀਰ ਕੌਰ ਤਾਂ ਵਿਚਾਰੀ ਨੂੰ ਇਹੀ ਲੋਕ ਜਿਹੜੇ ਚੱਕਦੇ ਇਹਨੂੰ ਕੁੜੀ ਮਾਰ ਨੜੀ ਮਾਰ ਕਹਿੰਦੇ ਸੀ, ਅਸੀਂ ਉਦੋਂ ਵੀ ਕਹਿੰਦੇ ਸੀ ਨਹੀਂ, ਪਰਿਵਾਰਕ ਮਸਲਾ ਨਹੀਂ ਕਰਨਾ ਚਾਹੀਦਾ। ਚੁਣਿਆ ਸੁਖਬੀਰ ਸਿੰਘ ਬਾਦਲ ਨੂੰ।
ਕਦੋਂ ਵਾਪਸੀ ਕਰਨ ਗਏ ਅਕਾਲੀ?
ਅਕਾਲੀ ਆ ਰਹੇ ਆ, ਤੁਸੀਂ ਵੇਖਦੇ ਹੋ 27 ਦੇ ਵਿੱਚ ਆ ਰਹੇ ਆ ਅਕਾਲੀ, ਵੱਡੀ ਮੈਜੋਰਟੀ ਨਾਲ ਆ ਰਹੇ ਆ।